ਲਓ ਜੀ ਵੀਰੋ, ਫੋਨ ਲਿਆ ਕਢਾ ਤੇ ਬੰਦੇ ਸਾਡੇ ਹੁਣ ਪਤਾ ਨਹੀਂ ਉਹ ਖੜੇ ਬੰਦੇ ਲਾ ਦੇਣਾ ਉਹ ਬੰਦੇ ਸਾਡੇ। ਤੇ ਹੁਣ ਬੰਦਿਆਂ ਕੋਲ ਚੱਲਦੇ ਆਂ। ਬੱਬੇ ਪੂੜੀਆਂ ਅੱਜ ਜ਼ਿਆਦਾ ਖਾ ਲਈਆਂ ਅੰਦਰ ਵੜ ਕੇ, ਸਾਲੇ ਗਲੇ ਹੀ ਬੈਠੇ ਜਾਂਦੇ ਆ। ਮੈਨੂੰ ਪਤਾ ਬਹੁਤ ਬੁਰਾ ਹਾਲ ਹੋਣਾ ਅਜੇ ਤਾਂ। ਉਹ ਰੁਕ ਜੋ। ਹਮਾਰੇ ਸ਼ਸ਼ੁੰਦਰ ਲੋਗ ਡੇਰੇ ਤੋਂ ਬਾਹਰ ਆ ਗਏ। ਡੇ- ਉਹ ਦੂਸਰੇ ਕਿੱਧਰ ਗਏ? ਓਏ, ਆ ਗੰਨਿਆਂ ਦਾ ਜੂਸ ਆ ਹੈਂ?
ਆਹੋ, ਚੈੱਕ ਕਰ।
ਓਏ, ਗੰਨਿਆਂ ਦਾ ਜੂਸ ਪੀ ਰਿਹਾ, ਮਿੱਠਾ ਕਿ ਕਿਦਾਂ ਕਿ ਜਲ ਜੀਰਾ?
Milk shake.
ਹੋਵੇ ਸਾਲੇ ਇੱਕ ਨੱਕ ਚੋਂ ਕੱਢ ਕੱਢ ਕੇ ਖਾਈ ਜਾਂਦੇ। ਲੈ ਵੀ ਮਿੱਤਰੋ ਔਰ ਸੱਜਣੋ, ਬੇਲੀਓ ਔਰ ਸੱਜਣੋ।
ਕਿੱਥੇ ਆਏ ਆਪਾਂ? ਬਿਆਸ ਆ।
ਬਿਆਸ ਆਏ ਆ। ਆ ਵੇ ਬੁਰਾ ਹਾਲ।
ਬਹੁਤ ਬੁਰਾ ਹਾਲ ਆ ਯਾਰ।
ਮਾਮੇ, ਆਟੋ ਤੇ ਜਾਣਾ ਕਿੱਥੇ ਜਾਣਾ, ਸਮਝ ਨਹੀਂ ਆ ਰਹੀ।
ਗਰਮੀ ਨੇ ਮੱਤ ਮਾਰੀ ਹੋਈ ਹੈ ਮੇਨ ਗੱਲ।
ਗਰਮੀ ਤੇ ਇਦਾਂ ਹੀ ਆ ਬਾਬੇ, ਕੀ ਕਰੀਏ ਹੁਣ? ਪਤਾ ਨਹੀਂ ਲੈ ਕੇ ਜਾਂਦੇ ਕਿ ਨਹੀਂ ਜਾਂਦੇ।
ਪੁੱਛ ਨਹੀਂ ਵੜ ਚ ਨਹੀਂ ਯਾਰ, ਇੱਕ ਟਰਾਲੀ ਬੁੱਕ ਕਰੋ।
ਟਰਾਲੀ ਬੁੱਕ ਆਪਣੇ ਵਾਲੇ ਬੁੱਕ ਕਰਨੀ ਉਹਨਾਂ ਨੇ।
ਉਹਨਾਂ ਨੂੰ ਫੋਨ ਕਰ ਯਾਰ, ਕਿੱਥੇ ਨੇ ਦੂਜੇ ਲੜਕਿਆਂ ਨੂੰ ਫੋਨ ਕਰ ਯਾਰ।
ਕਿਹਨਾਂ ਨੂੰ ਕਰੀਏ ਹੁਣ?
ਤੇ ਆਪਣੇ ਸਾਥੀ ਆਪਣੇ।
ਇੱਕ ਸੌ ਤੇਈ ਨੰਬਰ ਵਾਲੇ ਆ ਗਏ।
ਇੱਕ ਸੌ ਤੇਈ ਨੰਬਰ। ਪੋਰੂ ਲਾਲ ਦੋ ਕਪੂਰ ਹਾਂ, ਪੋਰੂ ਲਾਲ ਦੋ ਕਪੂਰ।
ਬੁਖਾਰ ਚੜ ਗਿਆ ਯਾਰ, ਪੁਰਦਿਆਂ ਨਹੀਂ। ਉਹ ਪੀੜੀ ਮੁੱਛ।
ਅੱਛਾ।
ਆਈ ਉਹ ਹਿਮਾਚਲ ਵਾਲੇ ਵੀ ਪਹੁੰਚੇ ਇੱਧਰ।
ਹਿਮਾਚਲ ਪ੍ਰਦੇਸ਼ ਤੋਂ ਇਹਦੇ ਨਾਨਕੇ ਉੱਥੇ।
ਵਾਲੇ ਆ ਖੜੇ ਨੇ ਇੱਧਰ।
ਹਾਂ, ਉਹ ਪਿਛਲਿਆਂ ਦਾ ਬੁਰਾ ਹੀ ਹਾਲ ਏ।
ਕਿੱਦਾਂ, ਕੀ ਹਾਲ ਆ?
ਮੰਮੇ, ਪੈਸਿਆਂ ਦੇ ਮੈਸੇਜ ਆਈ ਜਾਂਦੇ ਆ, ਫੋਨ ਬਾਹਰ ਕੱਢਿਆ ਤਾਂ। ਓਏ, ਇੱਕ ਗੱਲ ਦਾ ਫਾਇਦਾ ਹੈ, ਉੱਥੋਂ ਗੂਗਲ ਪੇ ਕਰਦੇ, ਇਧਰ ਜਿੰਨੇ ਮਰਜ਼ੀ ਮੈਂ ਖਰਚੇ ਖਰਚੇ ਕਰੀ ਜਾਵਾਂ।
ਯਾਰ, ਆ ਟਰਾਲੀ ਆਪਾਂ ਲੈਣਾ ਚੱਲੀ ਆਪਣੇ, ਉਹ ਚਕਾਉਂਦਾ ਹੀ ਇੱਧਰ ਓਏ। ਕਿਹੜਾ ਆ ਮੁੰਡੇ ਵਾਲਾ।
ਓਏ, ਮਸਕਰੀਆਂ ਕਰਦਾ ਤੂੰ ਓਏ? ਮੈਨੂੰ ਕਹੀ ਇਹ ਮਸਕਰੀਆਂ ਕਰਦਾ ਆ। ਵੇ ਸਾਰੀਆਂ ਬੱਸਾਂ ਬਣਾਈਆਂ ਵੀ ਉਹ ਪਿੱਛੇ ਤੱਕ ਆ। ਸ਼ਸ਼ੁੰਦਰ ਲੋਕ ਫੋਟੋਆਂ ਦੇ ਦੁਆਲੇ ਸਾਰੇ ਹੋਏ ਹੋਏ ਨੇ। ਓ ਮਾਮੇ ਹਿਰਦਿਓ, ਕਿੱਧਰ ਭੱਜ ਚੱਲੇ ਤੁਸੀਂ? ਫੋਟੋਆਂ ਤਾਂ ਖਿੱਚ ਲੈਂਦੇ। हेलो गाइस, ये मेरे छुछुंदर लोग है गाइस, हमारे साथ छुछुंदर लोग है गाइस, फोटोग्राफर।
ਜੀ, ਬਾਬੇ ਦਾ ਪ੍ਰਸ਼ਾਦ ਜਿਹੜਾ ਖਾਊਗਾ ਠੰਡ ਪਾਊਗਾ।
ਬਾਬੇ ਦਾ ਪ੍ਰਸ਼ਾਦ ਜਿਹੜਾ ਆਊਗਾ ਠੰਡ ਪਾਊਗਾ।
ਹੁਣ ਕਿੱਧਰ ਨੂੰ ਚੱਲੀਏ ਫਿਰ ਆਪਾਂ?
ਮੈਂ ਕਹਿੰਦਾ ਬਿਆਸ ਮਾੜਾ ਗੇੜਾ ਚੱਕਰ ਲਾ ਕੇ ਆਈਏ, ਫੇਰ ਚੱਲਦੇ ਆ।
ਐਨਰਜੀ ਡਾਊਨ ਸ਼ਾਪਿੰਗ ਕਰਨੀ ਤੂੰ ਸ਼ਾਪਿੰਗ ਕਰਨੀ।
ਐਨਰਜੀ ਡਾਊਨ ਹੋਈ ਆ, ਐਨਰਜੀ ਡਾਊਨ ਹੋਈ ਆ। ਇਧਰ ਵੇ ਵੇ ਫੋਟੋਆਂ। ਹਾਂ, ਪ੍ਰਸ਼ਾਦ ਖਾਦਾ ਤੇ ਵੇਖੋ ਜਾਨ ਆ ਗਈ ਤੁਹਾਡੀ ਭੈਣ।
ਬੋਲ ਓਏ। ਉਹੀ ਚੱਕਰ ਡਿਆ।
ਪ੍ਰਸ਼ਾਦ ਖਾ ਕੇ ਜਾਨ ਆ ਗਈ ਜੇ ਤੁਹਾਡੇ 'ਚ।
ਇਹ ਆ ਪ੍ਰਸ਼ਾਦ ਦੀ ਤਾਕਤ, ਤੁਸੀਂ ਵੀ ਖਾ ਸਕਦੇ ਜੇ।
ਪ੍ਰਸ਼ਾਦ ਦੀ ਤਾਕਤ ਵੇਖੋ, ਗੁੰਗੇ ਵੀ ਬੋਲਣ ਲਾ ਦਿੰਦਾ ਇੱਥੋਂ ਦਾ ਪ੍ਰਸ਼ਾਦ।
ਇਹ એનર્ਜੀ ਪਾ
ਗੱਡੀ ਨਾਲ ਲੱਗ ਚੱਲੀ ਸੀ ਤੇ ਤੱਕਤੀ ਤੇ ਹੁਣ
ਐ ਐਂ ਹੋ ਐ ਐ ਹੋਵੇ ਐ ਹੋ ਇਧਰ ਉਹ ਐਂ ਹੋ ਉਧਰੋਂ ਚੱਕ ਦੇਣਾ, ਉਧਰ ਖੜ ਓਏ।
ਹੁਣ ਸਿੱਧੀ ਕਰਦੇ ਫਿਰਦੇ ਨੇ।
ਵੀਰ ਜੀ, ਗੱਲ ਕੋਈ ਜਾਣ ਦੀ ਨਹੀਂ।
ਗੱਡੀ ਨਾਲ ਲੱਗ ਚੱਲੀ ਉਧਰ ਵੇਖੋ, ਧੱਕਾ ਲਾ ਕੇ ਤੇ ਨਾਲ ਕਰਤੀ ਉਧਰ। ਹੁਣ ਨਾ ਆਹ ਟੇਢੀ ਕਰਤੀ, ਨਾਲ ਲਾਤੀ। ਮਾਮੇ ਹੀਰੇ ਥੋੜੇ ਸਾਈਡ ਤੇ ਕਰੋ। ਬਾਬੇ ਇਧਰ ਦੇਖੋ ਟਰਾਲਾ ਆ ਕਿੱਥੋਂ ਲੈ ਗਏ, ਕਿੱਡਾ ਲੰਮਾ ਆ ਵੇ, ਹਜੇ ਵੀ ਚੱਲਿਆ ਈ। ਰੇਲ ਗੱਡੀ ਬਣਾਈ ਵੀ ਪੂਰੀ ਇਹਨਾਂ ਨੇ। ਟਰਾਲੇ ਏਡੇ ਏਡੇ ਲੰਮੇ ਬਿਆਸ ਡੇਰੇ ਚਲਾਉਂਦੇ ਆ। ਸਾਰੀਆਂ ਦੇਖੋ ਪਾਰਕਾਂ 'ਚ ਗੱਡੀਆਂ ਗੱਡੀਆਂ ਹੀ ਗੱਡੀਆਂ ਹੋਈਆਂ ਵੀ ਨੇ ਸਾਰੀਆਂ। ਵੇਖੋ ਸਾਡੇ ਸ਼ਸ਼ੁੰਦਰ ਲੋਕ, ਇਹਨਾਂ ਨੇ ਜੇ ਬੜਾ ਕੁਝ ਕਰਨਾ, ਵੇਖੀ ਜਾਇਓ ਤੁਸੀਂ।
ਸਿਕਸ ਪੈਕ।
ਤੁਹਾਨੂੰ ਅੱਗੇ ਅੱਗੇ ਦਿਖਾਈ ਚੱਲਾਂਗੇ, ਵੇਖੋ ਕੀ ਕੀ ਕਰਦੇ। ਸਾਈਡ ਤੇ ਗੱਡੀ ਆ ਗਈ ਹੈ। ਅਜੇ ਵੇਖੀ ਚੱਲਿਓ ਕੀ ਕੀ ਕਰਤੱਵ ਵਿਖਾਉਂਦੇ ਨੇ, ਬਹੁਤ ਕਰਤੱਵ ਦਿਖਾਉਣੇ ਆ ਇਹਨਾਂ।
ਵੀਰ ਜੀ, ਬਾਬੇ ਦਾ ਪ੍ਰਸ਼ਾਦ ਖਾਦਾ ਵਾ, ਜੋ ਪ੍ਰਸ਼ਾਦ ਖਾਊਗਾ ਨਿੱਘ ਪਾਊਗਾ।
ਜੇ ਬਿਆਸ ਜਾਣਾ ਰੇਲਵੇ ਸਟੇਸ਼ਨ। ਆਹੋ, ਆਹ ਵੇਖੋ ਸੰਗਤਾਂ ਜਾਂਦੀਆਂ। ਆਹ ਵੇ ਏਡੀ ਲੰਮੀ ਰੇਲ ਬਣਾਈ ਜਾਂਦੇ। ਠੀਕ ਹੈ,
ਉੱਥੇ ਜਾਣਾ ਦੂਰ।
ਜਾਂਦੀਆਂ ਸੰਗਤਾਂ। ਲਓ ਜੀ, ਅਸੀਂ ਆ ਗਏ ਹੁਣ ਬੱਸ ਸਟੈਂਡ ਤੇ। ਅਸੀਂ ਚੱਲੇ ਆ ਬਿਆਸ। ਬਿਆਸ ਥੋੜਾ ਜਿਹਾ ਕੰਮ ਹੈ, ਕੰਮ ਕਰਕੇ ਮੁੜ ਕੇ ਫੇਰ ਵਾਪਸੀ ਜਾਣਾ। ਤੇ ਆ ਸ਼ਸ਼ੁੰਦਰ ਲੋਕ ਸਾਡੇ ਵੇਖੋ ਐਨਕਾਂ ਲਾ ਕੇ। ਓਏ ਇੱਧਰ ਆਪਣਾ ਪੋਚ ਦਿਖਾਇਓ ਮਾੜਾ ਜਿਹਾ।
ਅਸੀਂ ਹੁਣ ਉਹ ਨਹੀਂ ਰਹੇ,
ਕੌਣ ਬਣ ਗਿਆ ਫੇਰ ਤੁਸੀਂ ਹੁਣ? ਨਹੀਂ, ਹੁਣ ਕਿਹੜੇ ਬਣ ਗਏ ਤੁਸੀਂ?
ਜੋਕਰ ਬਣ ਗਏ ਹੁਣ। ਹੁਣ ਅਸੀਂ ਉਹ ਨਹੀਂ ਲਾ ਜਿਹੜੇ ਹੱਥ ਨਾਲ
ਭਰਾਵਾ ਉੱਤੇ ਚੜਾ ਦੇ ਸਾਡੇ।
ਆ ਡਾਊਨ ਟੂ ਅਰਥ ਬੰਦੇ ਅਸੀਂ, ਪਿੰਡ ਵੀ ਇਵੇਂ ਹੋਈਦਾ, ਇੱਥੇ ਵੀ ਇਵੇਂ ਆ। ਵਾਲ ਵੇਖ ਕਿਵੇਂ ਧੁੱਪੇ ਉੱਠੀਆਂ ਵਾਲ ਤੇ।
ਰੰਗ ਸਾਲੇ ਕਾਲੇ,
ਕਿੱਥੇ ਕਾਲੇ ਬਾਬੇ, ਇੰਨੇ ਸੋਹਣੇ ਲੱਗਣ ਡਏ। ਸਾਨੂੰ ਵੀ ਕਾਲੇ ਓਏ, ਸਾਨੂੰ ਵੀ ਕਾਲੇ ਦੇ ਰੰਗ
ਰੰਗ ਟਾਈਨ ਹੋ ਗਏ ਨੇ, ਰੰਗ ਟਾਈਨ।
ਮਿੱਤਰਾਂ ਦਾ ਰੰਗ ਪੱਕਾ ਫੀਮ ਵਰਗਾ।
ਹਾਂ
ਦੇਖ ਹਾੜ ਦੀਆਂ ਧੁੱਪਾਂ ਵਿੱਚ ਚੋਣੀ ਸਕਦਾ
ਆ ਦੇਖ ਆਂਦਾ, ਦੇਖ ਹਾੜ ਦੀਆਂ ਸਾਲੇ ਜੇਠ ਹਾੜ ਸਾਲਾ ਦੇਖ ਹਾੜ।
ਆ ਦੇਖ ਅੱਖ ਤੁਹਾਨੂੰ ਹੁਣ ਕੜਾਹ ਪ੍ਰਸ਼ਾਦ ਹੀ ਸੁਣੀਂਦਾ ਤੇ ਕਹੀਂ ਵੀ ਕਰ ਸਕਣੇ ਆ।
ਦੇਖ, ਤੁਹਾਨੂੰ ਪ੍ਰਸ਼ਾਦ ਹੀ ਚੇਤੇ ਆਈ ਜਾਂਦਾ।
ਉਹੋ ਹੀ ਤੁਹਾਨੂੰ ਪ੍ਰਸ਼ਾਦ ਹੀ ਕਹਿੰਦੇ ਆ।
ਇੱਧਰ ਰੰਗ ਜ਼ਿਆਦਾ ਉੱਡ ਗਏ ਨੇ।
ਦਿੰਦਾ ਨਹੀਂ ਕੁਝ ਖਾਣ ਨੂੰ।
ਕੀ ਦੇ ਦੀ ਤੈਨੂੰ ਜ਼ਹਿਰ ਹੈ?
ਇੱਥੇ ਆ ਵੇਖੋ ਪੁੱਛ ਗਿੱਛ, ਤੁਹਾਨੂੰ ਪੁੱਠਾ ਦਿਸ ਰਿਹਾ ਹੋਣਾ। ਪੁੱਛ ਗਿੱਛ ਤੁਹਾਨੂੰ ਪੁੱਠਾ ਦਿਸ ਰਿਹਾ ਹੋਣਾ। ਆ ਇੱਥੇ ਆ ਟ੍ਰੇਨਾਂ ਤੇ ਪੁੱਛ ਗਿੱਛ ਆਰਾ ਵਗੈਰਾ ਟਿਕਟਾਂ ਟੁਕਟਾਂ ਕਟਾ ਸਕਦੇ ਆ। ਆਹ ਥੱਲੇ ਲੈਣ ਨੂੰ ਜਗ੍ਹਾ। ਭੋਰੂ ਲਾਲ
ਭੱਜ ਭੱਜ ਬ੍ਰੇਕਾਂ ਲਾ ਸਾਲੇ ਇੱਥੇ।
ਸੁਣਾ ਨਾ ਗਾਣਾ। ਕਰਾ ਲੈ ਟਿਕਟ ਬਾਬੇ।
ਟਿਕਟਾਂ ਕਰਾਓ।
ਲੱਕੀ ਓਏ
ਕਿੱਥੇ ਚੱਲੇਗਾ ਤੂੰ?
ਟਾਵਰ
ਆਪ ਦਾ ਬੱਚਾ ਲੰਬੂ ਲੰਬੂ ਭੈਣ ਦਾ।
ਬਿਆ ਕੀ ਬੋਲਣ ਡਿਆ ਭੈਣ ਦੇ ਯਾਰ, ਕੀ ਕਹਿਣ ਡਿਆ? ਸੱਚਣ ਸੋਚਣ ਨਹੀਂ ਵੇਖੋ ਪਤਾ ਨਹੀਂ ਕੀ ਬੋਲੀ ਬੋਲੀ ਜਾਂਦੇ ਆ ਵੇਰ ਸਾਰਿਆਂ ਨੂੰ।
Social media fun and game first duty
ਲੈ
ਐ ਤੇ ਵਾਹ ਵਾਹ ਤਗੜੀ ਸਕਰੀਨ ਜੀ।
voting. ਇਹ ਸਾਲੇ ਵੋਟਾਂ ਦਾ ਪ੍ਰਚਾਰ ਕਰ ਰਹੇ ਨੇ।
ਆ
ਦੇਖਿਆ ਅੰਕਲ ਆਂਟੀ ਦੇ ਮਾਰਦਾ। ਉਹੀ ਤਾਂ ਗੱਲ ਆ ਦੀ ਮਾਸੀ ਨੂੰ ਬੰਦ ਨਹੀਂ ਕਰਦਾ ਨਾ। ਆਨਾ ਘੱਟ ਦੇ।
ਆਨਾ ਕੱਢ ਸਾਲੇ, ਆਨਾ ਕੱਢ ਦੇਣਾ ਹੁਣੇ।
ਰਾਜ ਹੀ ਆਪਣਾ ਆ।
ਬੰਦ ਕਰਾ ਦੇ ਹਰਮਨ, ਜਾ ਬੰਦ ਕਰਾ ਦੇ। ਐਵੇਂ ਕਿ ਦਾਨਾ ਨਾ ਕੱਢੇ ਦਾ।
ਹੈਲਪ ਕਰਾ।
ਦੇਖੀ ਗੱਡੀ ਨਾਲੋਂ ਜ਼ਿਆਦਾ ਇੱਥੇ ਠੰਡੀ ਆ ਗੱਡੀ ਪੈਂਦੀ।
ਨਹੀਂ ਅਸੀਂ ਅਸੀਂ ਬੰਬੋੜ ਰਹਿੰਦੇ ਸੀ ਸਾਣਕਿਆਂ, ਉੱਥੇ ਰਹਿੰਦੇ ਹੁੰਦੇ ਸੀ। ਸਾਡਾ ਪੁਰਾਣਾ ਪਿੰਡ ਉਹ ਆ, ਠੀਕ ਆ।
ਠੀਕ ਹੈ।
ਹੁਣ ਅਸੀਂ ਸਾਡਾ ਸੁਲਤਾਨਪੁਰ ਲੋਧੀ ਕੋਲ।
ਆ ਮੇਰੇ ਵੀਰ ਦੂਰੋਂ ਦੂਰੋਂ ਬਿਆਸ ਸਪੈਸ਼ਲ ਆਏ ਨੇ ਭੰਡਾਰੇ।
ਉਹ ਇੱਧਰ ਕਿੱਧਰ ਚੱਲੇ ਓਏ? ਸਾਲੇ ਨੇ ਲੈਣਾ ਕੁਛ ਵੀ ਨਹੀਂ, ਲਾ ਲਾ ਕੇ ਘੁੰਮਦੇ ਫਿਰਦੇ।
अपना रोला है भाई इस इलाके में, जो कुछ बिकेगा वो दिखेगा। Sale sale sale.
ਵੇਖ
ਓਏ ਓਏ ਭਗਤ ਸਿੰਘ ਮਾਰਦਾ ਭਗਤ ਸਿੰਘ।
Bhagat Singh Rajguru Sukhdev ਆ ਰਹੇ ਆ।
ਦੇ ਯਾਰ।
ਅਸੀਂ ਬੰਦੇ ਚੁੰਮਣੇ ਆ ਹੁਣ।
ਆ ਆ ਉਹਦਾ ਵੇਖੀ ਤੇਰੀ ਬਣਾਉਂਦਾ ਰੇਲ।
ਆਉਂਦੇ ਪਹਿਲੇ ਭੱਜ ਗਏ ਸਾਰੇ।
ਭੱਜ ਲੋ ਏ, ਭੱਜ ਲੋ ਸਾਲੇ ਆ ਗਏ।
ਕਿਸੇ ਨੇ ਨਹੀਂ ਦੇਖਾ।
ਐਂਕਲ ਪਜਾਮੇ ਹੈਗੇ ਆ।
ਸਾਲਿਆ ਉੱਥੇ ਪਜਾਮੇ ਕਿਹੜੇ?
ਪਜਾਮਾ ਹੈਗਾ ਕਿਹੜਾ ਚਾਹੀਦਾ ਤੈਨੂੰ ਪੁੱਤ?
ਓਏ ਚੂੜੀਆਂ ਝੜੀਆਂ ਲੈ ਲੈ ਓਏ।
ਇੰਨੇ ਹੈਲੋ ਸਰ, ਸਰ ਮੰਜਾ ਡਾਓ ਸਾਰੇ ਸੌਂਗੇ ਲਈ ਚਲੀਏ ਉੱਥੇ ਅੰਦਰ ਬਿਆਸ।
ਸੋਹਣਾ ਵੇਖੀ
ਅੰਦਰ ਹੀ ਨਾ।
ਅੱਖਾਂ ਹੁਣ ਤੁਸੀਂ ਨਹੀਂ ਸਮਝਦੇ।
ਆ ਲੈਣੀ ਆ, ਆ ਲੈਣੀ।
ਓਏ ਉਹਦਾ ਮੂੰਹ ਵੇਖੀ ਕਿਵੇਂ ਬਣਾ ਪਿਆ ਇਹਨਾਂ ਨੂੰ ਵੇਖ ਕੇ।
ਓਏ ਆ ਵੇਖੀ ਓਏ, ਇੱਧਰ ਚੈੱਕ ਕਰ ਓਏ, ਇੱਧਰ।
ਬੇਬੀ ਸੋਨਾ ਯਾਰ, ਕਿੱਦਾਂ ਲੱਗ ਰਹੀ ਹੈ? ਲੁੱਕ ਲੁੱਕ ਚੈੱਕ ਕਰ। ਕਿੰਨੇ ਦੀ ਆ? ਜੱਚ ਰਹੀ ਆ?
ਲੱਗੀ ਲੱਗੀ ਇੱਧਰ ਲੱਗੀ, ਇੱਧਰ ਇੱਧਰ ਚੈੱਕ ਕਰ।
ਓ ਯਾਰ, ਕਹਿੰਦਾ ਨਹੀਂ ਜੱਚ ਰਹੀ।
ਓਏ ਉਹਦਾ ਮੂੰਹ ਵੀ ਤੇ ਵੇਖ ਕਿਵੇਂ ਬਣਾ ਪਿਆ।
ਲੱਗੀ, ਇੱਧਰ ਚੈੱਕ ਤਾਂ ਕਰ ਓਏ।
ਓਏ
ਟੋਪਾ ਪੂਰਾ ਲੱਗਣ ਡਿਆ ਟੋਪਾ।
ਉਹ ਪੁਰਾਣੇ ਟਾਈਮ ਤੇ ਤੇ ਗੱਡੀਆਂ ਹੁੰਦੀਆਂ ਸੀ, ਉਦਾਂ ਦਾ ਮੱਥਾ ਲੱਗਦਾ ਸਾਲਾ।
ਸਾਲਿਓ ਏਦਾਂ ਨਹੀਂ ਪਾਉਂਦਾ ਨਹੀਂ ਦਾਦਾ ਮੇਰਾ।
ਚੱਲ ਉਹ ਚੱਲ
ਮੈਂ ਥੋੜਾ ਮੈਂ ਥੋੜਾ ਹੀ ਮੈਂ ਥੋੜਾ ਹੀ।
ਚੱਲ।
ਦਾਦਾ
ਓਏ ਜਾ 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 ਮੈਂ ਕਿਆ ਕੁਝ ਨਹੀਂ, ਰੁਕ ਜਾ ਰੁਕ ਜਾ।
ਉਹ ਵੀ ਠੰਡਾ ਲੈ ਲਈ।
ਬਈ ਕੈਚ ਪੂਰਾ ਕੀਤਾ।
ਕੀ ਹੁੰਦਾ ਕੁੱਟਣਾ ਆਣਾ ਏ।
ਸਾਡੇ ਬੰਦੇ ਮੌਕੇ ਦਾ ਫਾਇਦਾ ਚੱਕਦੇ ਹੋਏ ਵੇਖਿਓ ਤੁਹਾਡੇ ਸਾਹਮਣੇ। ਹੁਣੇ ਜੱਫੀਆਂ ਪੈਣਗੀਆਂ, ਜੱਫ ਲੱਗਣਗੇ, ਵੱਡੇ ਵੱਡੇ ਗੱਡਾਂਗੇ, ਵੱਡੇ ਵੱਡੇ ਜੱਫ। ਗੱਲਬਾਤ ਯੈਸ ਕਰਾਵਾਂਗੇ ਮੇਰੇ ਵੀਰੋ, ਵੇਖੀ ਚੱਲਿਓ। ਵੇਖੋ ਮੈਚ ਰਹਿੰਦਾ ਜਾਂ ਮੁੜਦਾ, ਰਹਿੰਦਾ ਜਾਂ ਮੁੜਦਾ, ਰਹਿੰਦਾ ਜਾਂ ਮੁੜਦਾ, ਕੰਮ ਬਣ ਗਿਆ ਵੀ ਤੁਹਾਡੇ ਸਾਹਮਣੇ। ਵੇਖੋ ਵੀ ਤੁਹਾਡੇ ਸਾਹਮਣੇ ਗੱਲਬਾਤ ਹੁੰਦੀ ਹੈ, ਇਹ ਬੰਦਾ ਸਮਝਦਾ ਨਹੀਂ ਪਿਆ।
ਕਰੀ।
ਗੋਇਆ ਕੇ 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 ਕੱਟਿਆ ਕੇਕ ਆ ਵੇਖੋ, ਇੱਥੋਂ ਪੱਟ ਕੇ ਲਗਿਆ ਕੇਕ ਇਹ।
ਇਹ ਕੱਟਾ ਕੌਣ ਆ ਵੇਖੋ।
ਹੁਣ ਉਹ ਵੀ ਪਾਣੀ ਨਾਲ ਧੋਂਦਾ ਫਿਰਦਾ ਈ। ਮੈਂ ਇਹਨੂੰ ਕਿਹਾ, ਮੈਂ ਕਿਹਾ ਗੱਡੀ 'ਚ ਨਹੀਂ ਮੈਂ ਬਹਿਣ ਦੇਣਾ ਜਿੰਨੀ ਦੇਰ ਇਹਨੂੰ ਐ ਚੰਗੀ ਤਰ੍ਹਾਂ ਸਾਫ਼ ਨਾ ਕਰਕੇ ਲਿਆਂਦਾ।
ਮਾਮਾ, ਚੰਗੀ ਤਰ੍ਹਾਂ ਕੂਚਾ ਰਗੜ ਕੂਚਾ।
ਸਾਲੇ ਗੋਹੇ ਨਾਲ ਇਹਨਾਂ ਦਾ ਬਾਹਲੀ ਪ੍ਰੀਤ ਆ ਇਹਨਾਂ ਦੀ ਗੋਹੇ ਨਾਲ।
ਇਹ ਮੈਂ ਘਰੇ ਵੀ ਕੋਈ ਹਟਣਾ ਹੁੰਦਾ, ਹੱਥਾਂ ਨਾਲ ਹੀ ਹਟ ਲੈਣਾ ਹੁੰਦਾ ਮੈਂ। ਕੂਚਾ ਰਗੜ ਚੰਗੀ ਤਰ੍ਹਾਂ।
ਅੱਛਾ ਤੇ ਇੱਥੇ ਕੇ ਇੱਥੇ ਪੈਰਾਂ ਨਾਲ ਕੇਕ ਕੱਟਦਾ ਫਿਰਨਾ।
ਪਹਿਲੀ ਤੇਰਾ ਬੂਟ ਸੁੱਟ। ਪਹਿਲੀ ਤੇਰਾ ਬੂਟ ਸੁੱਟ ਦੇ।
ਐ ਯਾ ਬੜਾ
ਆ ਸਾਡੇ ਸ਼ੁਸ਼ੁੰਦਰ ਲੋਕਾਂ ਦੇ ਕੰਮ, ਲੋਕਾਂ ਦੀ ਗੱਡੀਆਂ ਨੂੰ ਧੱਕਾ ਲਾਉਣ ਲੱਗ ਪੈਂਦੇ ਆ। ਆਹ ਤੇ ਹੁਣ ਕਰਤੀ ਸਟਾਰਟ,
ਸਫਲਤਾ ਖੜ ਦੋ ਟੱਟੇ।
ਜਿੱਤ ਲਿਆ ਜੰਗ।
ਓਏ।
ਗੱਡੀ ਹੋ ਗਈ ਆਪਣੀ ਬੰਦ, ਫਿਰ ਟ੍ਰਾਇਲ ਦੁਬਾਰਾ ਤੋਂ। ਚਲੋ ਸ਼ੁਰੂ ਕਰਾਂਗੇ, ਸ਼ੁਰੂ ਕਰ, ਚਲੋ।
ਆਜੋ ਆਜੋ।
ਓਏ, ਹੋ ਗਈ ਸਟਾਰਟ। ਰੱਬ ਕੀਤੇ ਨਾ ਬੰਦ ਹੋਵੇ।
ਹਾਂ, ਮੇਰੇ ਵੀਡੀਓ ਦਾ ਜੰਗ ਜਿੱਤ ਲਈ ਆ, ਹੁਣ ਕੰਮ ਪੂਰਾ ਫਤਿਹ ਆ ਆਪਣਾ।
ਲੈ ਵੀ ਮਿੱਤਰਾ, ਚੱਲ ਪਿਆ ਹੁਣ ਘਰ ਨੂੰ ਅਸੀਂ ਆਪਣੇ, ਤੇ ਅੱਗੇ ਲੱਗ ਗਿਆ ਟ੍ਰੈਫਿਕ ਸਾਰਾ। ਹੌਲੀ ਹੌਲੀ ਗੱਡੀ ਜਾਣ ਕੇ ਦੇਖਦੇ ਹੁਣ ਕੀ ਬਣਦਾ। ਚੱਲ ਰਹੇ ਹਾਂ ਹੌਲੀ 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 ਹੌਲੀ, ਜਿੱਦਾਂ ਵੀ ਹੈ। ਤੁਹਾਡੇ ਸਾਹਮਣੇ ਦੇਖ ਲਓ, ਹੁਣ ਘਰ ਨੂੰ ਪੁੱਜਣ ਵਾਲੇ ਹੋ। ਓਹੋ, ਸਾਲੀ ਗਰਮੀ ਵੀ ਆਪਦਾ। ਓਏ ਗੋਰੇ, ਉਹ ਪਿੱਛੋਂ ਜਿਹੜੇ ਕੰਬਲ ਜਿਹਾ ਥੱਲੇ ਕਰ, ਉਹ ਥੱਲੇ ਕਰ, ਮੈਂ ਪਿੱਛੇ ਸੀ ਦਿਖਦਾ ਨਹੀਂ View.